ਸੋ ਜਦੋਂ ਵੀ ਕਿਸੇ ਸਮਾਜ ਦੇ ਨਾਲ ਕੋਈ ਇਸ ਤਰ੍ਹਾਂ ਦਾ ਵੱਡਾ ਘਟਨਾਕ੍ਰਮ ਵਾਪਰਦਾ ਹੈ ਤੇ ਸਭ ਤੋਂ ਪਹਿਲੀ ਗੱਲ ਇਹ ਜ਼ਰੂਰੀ ਹੁੰਦੀ ਅਸੀਂ ਉਹਨੂੰ ਕਿਸ ਨਾਮ ਦੇ ਨਾਲ ਚੇਤੇ ਕਰਦੇ ਹਾਂ। ਪਿਛਲੇ ਚਾਲੀ ਸਾਲਾਂ ਦੇ ਦੌਰਾਨ ਸਰਕਾਰ ਨੇ, ਹਕੂਮਤਾਂ ਨੇ, ਉਹਨਾਂ ਦੇ ਖਬਰਖਾਨੇ ਨੇ, ਮੀਡੀਏ ਨੇ, ਅਖਬਾਰਾਂ ਨੇ, ਉਹਨਾਂ ਦੇ ਪੱਤਰਕਾਰਾਂ ਨੇ, ਵਿਦਵਾਨਾਂ ਨੇ, ਕਿਤਾਬਾਂ ਲਿਖਣ ਵਾਲਿਆਂ ਨੇ, ਛਾਪਣ ਵਾਲਿਆਂ ਨੇ, ਸਾਰਿਆਂ ਨੇ ਪੂਰਾ ਜ਼ੋਰ ਲਾਇਆ। ਉਹਨਾਂ ਨੇ ਆਪ ਦੇ ਵੱਲੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਕੀ ਵਾਪਰਿਆ ਸੀਗਾ ਉਹਦਾ ਇੱਕ ਪੱਖ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਇਹਨੂੰ ਆਪਰੇਸ਼ਨ ਬਲੂ ਸਟਾਰ, ਸਾਕਾ ਨੀਲਾ ਤਾਰਾ, ਇਸ ਤਰ੍ਹਾਂ ਦੇ ਨਾਮ ਜਿਹੜੇ ਆ ਉਹ ਦੇਣੇ ਸ਼ੁਰੂ ਕੀਤੇ। ਪਰ ਆਪਾਂ ਦੇਖੀਏ ਕਿ ਸਿੱਖਾਂ ਦੇ ਵਿੱਚੋਂ ਜਿਹੜੇ ਸੁਹਿਰਦ ਹਿੱਸਾ ਸੀ, ਜਿਹੜਾ ਆਪਣੀ ਪਰੰਪਰਾ ਦੇ ਨਾਲ ਜੁੜਿਆ ਹੋਇਆ ਸੀ, ਸਿਰਫ ਇੰਨਾ ਹੀ ਨਹੀਂ, ਦੁਨੀਆ ਦੇ ਵਿੱਚ ਚਾਹੇ ਜੇਕਰ ਕੋਈ ਗੈਰ ਸਿੱਖ ਵੀ ਸੀ ਪਰ ਉਹ ਸਿੱਖਾਂ ਦੇ ਇਤਿਹਾਸ ਨੂੰ ਜਾਣਦਾ ਸੀ, ਤਾਂ ਉਹਨੇ ਛੇ ਜੂਨ ਨੂੰ ਹੀ ਇਹ ਗੱਲ ਸਮਝ ਲਈ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਕਿ ਇਹ ਜੋ ਸ਼ੁਰੂ ਹੋਇਆ ਆ, ਜੋ ਵਾਪਰ ਰਿਹਾ ਆ, ਇਹ ਸਿੱਖ ਇਤਿਹਾਸ ਦਾ ਅਗਲਾ ਘੱਲੂਘਾਰਾ। ਸਾਲ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਪੜ੍ਹਦੇ ਸੀ ਤਾਂ ਪੰਜਾਬੀ ਦੇ ਇੱਕ ਬਹੁਤ ਨਾਮਵਰ ਕਹਾਣੀਕਾਰ ਤੇ ਕਵੀ ਨੇ ਅਫਜ਼ਲ ਅਹਿਸਨ ਰੰਧਾਵਾ, ਮਜ਼ਹਬ ਪੱਖੋਂ ਮੁਸਲਮਾਨ ਸੀਗੇ, ਰਿਹਾਇਸ਼ ਪੱਖੋਂ ਪੱਛਮੀ ਪੰਜਾਬ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ, ਪਰ ਅਫਜ਼ਲ ਅਹਿਸਨ ਰੰਧਾਵਾ ਨੇ ਨੌ ਜੂਨ ਉੱਨੀ ਸੌ ਚੁਰਾਸੀ ਦੀ ਰਾਤ ਨੂੰ ਇੱਕ ਕਵਿਤਾ ਲਿਖੀ। ਉਸ ਕਵਿਤਾ ਦਾ ਨਾਂ ਉਹਨਾਂ ਨੇ ਰੱਖਿਆ ਨਵਾਂ ਘੱਲੂਘਾਰਾ। ਤੁਸੀਂ ਆਮ ਹੀ ਉਸ ਕਵਿਤਾ ਦੀਆਂ ਜਿਹੜੀਆਂ ਸਤਰਾਂ ਨੇ ਉਹ ਅੱਜ ਕਿਸੇ ਨਾ ਕਿਸੇ, ਖਾਸ ਕਰਕੇ ਜਿੱਥੇ ਕਿਤੇ ਅਕਾਲ ਤਖਤ ਸਾਹਿਬ ਦੀ ਉੱਨੀ ਸੌ ਚੁਰਾਸੀ ਵੇਲੇ ਦੀ ਤਸਵੀਰ ਹੋਵੇ ਜਾਂ ਸੰਤਾਂ ਦੀ ਤਸਵੀਰ ਹੋਵੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਉਹਦੇ ਉੱਪਰ ਕੁਝ ਸਤਰਾਂ ਲਿਖੀਆਂ ਹੁੰਦੀਆਂ ਨੇ। ਅੱਜ ਵੈਰੀਆਂ ਕੱਢ ਵਿਖਾਲਿਆ ਹੈ ਪੰਜ ਸਦੀਆਂ ਦਾ ਵੈਰ, ਜਾਂ ਮੇਰਾ ਸ਼ੇਰ ਬਹਾਦਰ ਸੂਰਮਾ ਜਰਨੈਲਾਂ ਦਾ ਜਰਨੈਲ, ਉਸ ਮੌਤ ਵਿਆਹੀ ਹੱਸ ਕੇ ਉਹਦੇ ਮਨ ਤੇ ਰਤਾ ਨਾ ਮੈਲ। ਇਹ ਜਿਹੜੀਆਂ ਸਤਰਾਂ ਨੇ ਇਹ ਸਾਰੀਆਂ ਉਸ ਨਵਾਂ ਘੱਲੂਘਾਰਾ ਕਵਿਤਾ ਦੀਆਂ ਸਤਰਾਂ ਸੀ। ਸੋ ਇਸ ਕੰਡਿਆਲੀ ਤਾਰ ਤੋਂ ਪਾਰ ਬੈਠਿਆ ਹੋਇਆ ਅਫਜ਼ਲ ਅਹਿਸਨ ਰੰਧਾਵਾ, ਜਿਹੜਾ ਮਜ਼ਹਬ ਪੱਖੋਂ ਸਿੱਖ ਵੀ ਨਹੀਂ ਹੈ, ਮੁਸਲਮਾਨ ਹੈ, ਪਰ ਉਹ ਸਿੱਖਾਂ ਦੇ ਇਤਿਹਾਸ ਤੋਂ ਜਾਣੂ ਹੈ। ਉਹਨੂੰ ਇਸ ਗੱਲ ਦਾ ਪਤਾ ਸੀਗਾ ਕਿ ਜੋ ਵਾਪਰਿਆ ਆ ਦਰਬਾਰ ਸਾਹਿਬ, ਉਹ ਇੱਕ ਨਵਾਂ ਘੱਲੂਘਾਰਾ ਵਾਪਰਿਆ। ਸੋ ਉਹਨਾਂ ਨੇ ਉਸ ਸਮੇਂ ਦੇ ਵਿੱਚ ਤੁਰ ਜਦੋਂ ਗੱਲਾਂ ਅਜੇ ਵਾਪਰ ਰਹੀਆਂ ਸੀਗੀਆਂ, ਜਦੋਂ ਅਜੇ ਦਰਬਾਰ ਸਾਹਿਬ ਦੇ ਅੰਦਰ, ਪਰਕਰਮਾ ਦੇ ਅੰਦਰ, ਅਕਾਲ ਤਖਤ ਸਾਹਿਬ ਦੇ ਅੰਦਰ ਸ਼ਹੀਦਾਂ ਦਾ ਜਿਹੜਾ ਲਹੂ ਹੈ ਉਹ ਵੀ ਨਹੀਂ ਸੀ ਸੁੱਕਾ, ਉਸ ਸਮੇਂ ਉਹਨੇ ਇਸ ਨੂੰ ਨਵੇਂ ਘੱਲੂਘਾਰੇ ਦਾ ਨਾਂ ਦਿੱਤਾ। ਇਸ ਗੱਲ ਤੋਂ ਵਿਪਰ ਜਿਹੜਾ ਸੀ ਉਹ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਆਇਆ ਕਿ ਸਿੱਖਾਂ ਨੇ ਇਸ ਹਮਲੇ ਦੀ ਜੋ ਅਸਲ ਫਿਤਰਤ ਹੈ ਘੱਲੂਘਾਰੇ ਵਾਲੀ, ਉਹ ਪਛਾਣ ਲਈ ਹੈ। ਜਦੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਜਿਹੜੀ ਵਕਤ ਦੀ ਹੁਕਮਰਾਨ ਸੀਗੀ ਇੰਦਰਾ ਗਾਂਧੀ, ਉਹਨੂੰ ਪ- ਸ਼ਹੀਦ ਭਾਈ ਬੇਅੰਤ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦੇ ਵੱਲੋਂ ਸੋਧਾ ਲਾ ਦਿੱਤਾ ਗਿਆ। ਉਸ ਤੋਂ ਬਾਅਦ india ਭਰ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਬੜੇ ਵੱਡੇ ਪੱਧਰ ਦੇ ਉੱਪਰ ਕਤਲੇਆਮ ਹੋਏ। ਤਾਂ ਉਹਨਾਂ ਹੀ ਦਿਨਾਂ ਦੇ ਦੌਰਾਨ ਜਦੋਂ ਨਿਰਦੋਸ਼ ਸਿੱਖਾਂ ਦਾ ਜਿਹੜਾ ਖੂਨ ਹੈ ਉਹ ਹਿੰਦੁਸਤਾਨ ਦੇ ਚੱਪੇ ਚੱਪੇ ਤੋਂ ਹਾਲੀ ਸੁੱਕਿਆ ਨਹੀਂ ਸੀਗਾ ਤੇ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਮਤਲਬ ਜਿਹੜੇ ਉਸ ਨਸਲਕੁਸ਼ੀ 'ਚ ਮਾਰੇ ਗਏ ਨਿਰਦੋਸ਼ ਸਿੱਖ ਸੀਗੇ, ਉਹਨਾਂ ਦੀਆਂ ਲਾਸ਼ਾਂ ਵੀ ਅਜੇ ਗਲੀਆਂ ਬਾਜ਼ਾਰਾਂ ਦੇ ਵਿੱਚ ਪਈਆਂ ਸੀਗੀਆਂ। ਉਸ ਸਮੇਂ ਆਰ ਐਸ ਐਸ ਦਾ ਇੱਕ ਬੜਾ ਵੱਡਾ ਵਿਚਾਰਕ ਮੰਨਿਆ ਜਾਂਦਾ ਹੈ ਨਾਨਾ ਦੇਸ਼ਮੁਖ, ਉਹਦੇ ਵੱਲੋਂ ਇੱਕ ਪਰਚਾ ਲਿਖਿਆ ਜਾਂਦਾ ਹੈ। ਉਸ ਪਰਚੇ ਦਾ ਨਾਮ ਉਹ ਰੱਖਦਾ ਆਤਮ ਚਿੰਤਨ ਦੇ ਕਸ਼ਣ, ਕਿ ਕੁਝ ਪਲ ਆਤਮ ਚਿੰਤਨ ਦੇ। ਉਹ ਪਰਚਾ ਜਿਹੜਾ ਆ ਉਹ ਅੱਠ ਨਵੰਬਰ ਉੱਨੀ ਸੌ ਚੁਰਾਸੀ ਨੂੰ, ਜਿਸ ਦਿਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀਗਾ, ਉਸ ਦਿਨ ਉਹ ਪਰਚਾ ਜਾਰੀ ਕੀਤਾ ਜਾਂਦਾ, ਗੁਰਦੁਆਰਿਆਂ 'ਚ ਤੇ ਹੋਰ ਸਾਰੇ india ਦੇ ਵਿੱਚ ਵਰਤਿਆ ਵ- ਵੰਡਿਆ ਜਾਂਦਾ। ਉਹਦੇ ਵਿੱਚ ਇੱਕ ਉਹ ਜਿਹੜੀ ਖਾਸ ਗੱਲ ਉਹਨੇ ਕਹੀ, ਉਹ ਕਹਿੰਦਾ ਕਿ ਸਿੱਖਾਂ ਨੇ ਜੋ india ਦੀ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਸੀ ਜੂਨ ਉੱਨੀ ਸੌ ਚੁਰਾਸੀ ਦਾ, ਜਿਹਨੂੰ ਸਰਕਾਰੀ ਨਾਂ ਆਪਰੇਸ਼ਨ ਬਲੂ ਸਟਾਰ ਦਿੱਤਾ ਗਿਆ ਸੀਗਾ, ਉਹ ਕਹਿੰਦਾ ਕਿ ਸਿੱਖ ਇਹਨੂੰ ਘੱਲੂਘਾਰਾ ਕਹਿ ਰਹੇ ਆ ਤੇ ਉਹਨਾਂ ਨੇ ਇੰਦਰਾ ਗਾਂਧੀ ਦੀ ਜਿਹੜੀ ਤੁਲਨਾ ਆ ਉਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹ ਕਹਿੰਦਾ ਕਿ ਇਹ ਸਿੱਖ ਬਹੁਤ ਗਲਤ ਰਸਤੇ ਦੇ ਉੱਪਰ ਪੈ ਗਏ ਆ। ਸੋ ਉਹ ਪੂਰੀ ਆਪ ਦੇ ਵੱਲੋਂ ਇੱਕ ਔਖ ਜਾਂ ਤਕਲੀਫ ਜਿਹੜੀ ਹੈ ਉਹ ਉਸ ਪਰਚੇ ਦੇ ਵਿੱਚ ਜ਼ਾਹਰ ਕਰਦਾ। ਸੋ ਇਹ ਗੱਲਾਂ ਦੇਖਣ ਨੂੰ ਬੇਸ਼ੱਕ ਛੋਟੀਆਂ ਲੱਗ ਸਕਦੀਆਂ, ਪਰ ਇਹਨਾਂ ਦੇ ਮਾਇਨੇ ਬੜੇ ਡੂੰਘੇ ਹੁੰਦੇ ਆ, ਕਿਉਂਕਿ ਜਦੋਂ ਵੀ ਕਿਸੇ ਦੇ ਨਾਲ ਕੁਝ ਵਾਪਰਦਾ ਆ, ਤੁਸੀਂ ਉਹਨੂੰ ਕਿੰਨਾ ਸ਼ਬਦਾਂ ਦੇ ਨਾਲ ਯਾਦ ਕਰਦੇ ਹੋ, ਕਿਵੇਂ ਯਾਦ ਕਰਦੇ ਹੋ, ਉਹ ਤੁਹਾਡਾ ਉਸ ਘਟਨਾ ਦੇ ਨਾਲ, ਤੁਹਾਡੇ ਬੀਤੇ ਹੋਏ ਸਮੇਂ ਦੇ ਨਾਲ, ਤੁਹਾਡੇ ਵਰਤਮਾਨ ਦੇ ਨਾਲ, ਤੁਹਾਡੇ ਭਵਿੱਖ ਦੇ ਨਾਲ ਤੁਹਾਡਾ ਰਿਸ਼ਤਾ ਤੈਅ ਕਰਦਾ ਹੈ। ਜਿਸ ਤਰ੍ਹਾਂ ਆਪਾਂ ਪਰਿਵਾਰ ਦੇ ਵਿੱਚ ਵੀ ਵਿਚਰਦੇ ਹਾਂ, ਆਪਾਂ ਦੇਖਦੇ ਹਾਂ ਕਿ ਪਰਿਵਾਰ ਦੇ ਜੀਅ ਹੈ ਬਹੁਤ ਸਾਰੇ, ਮਤਲਬ ਆਪਣੇ ਪਿਤਾ ਨੂੰ ਵੀ ਮੁਖਾਤਬ ਹੋਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਆ, ਪਰ ਤੁਸੀਂ ਕਿੰਨਾ ਲਫ਼ਜ਼ਾਂ ਦੇ ਨਾਲ ਉਹਦਾ ਨਾਂ ਲੈਂਦੇ ਹੋ, ਕਿਸ ਤਰ੍ਹਾਂ ਲੈਂਦੇ ਹੋ, ਉਹ ਤੁਹਾਡਾ ਆਪਣੇ ਪਿਤਾ ਦੇ ਨਾਲ ਰਿਸ਼ਤਾ ਤੈਅ ਕਰਦਾ। ਇਸੇ ਤਰ੍ਹਾਂ ਹੀ ਇਤਿਹਾਸਕ ਘਟਨਾਵਾਂ ਹੁੰਦੀਆਂ ਨੇ।